ਆਪਾਂ ਇਹ ਵੀਡੀਓ ਵਿੱਚ ਇਨਫਲੂਐਂਸ ਮਾਸਟਰੀ ਪੈਕੇਜ ਬਾਰੇ ਜਾਣਾਂਗੇ, ਜੋ ਕਿ ਬਿਜ਼ਨਸ ਮਾਸਟਰੀ ਪੈਕੇਜ ਨਾਲ ਹੀ ਫ੍ਰੀ ਆਫ ਕੋਸਟ ਮਿਲਦਾ ਆ। ਆਪਾਂ ਦੇਖਾਂਗੇ ਕਿ ਇਨਫਲੂਐਂਸ ਮਾਸਟਰੀ ਪੈਕੇਜ ਵਿੱਚ ਬਿਜ਼ਨਸ ਮਾਸਟਰੀ ਨੇ ਆਪਾਂ ਨੂੰ ਕੀ ਪ੍ਰੋਵਾਈਡ ਕੀਤਾ ਹੋਇਆ ਆ। ਚਲੋ, ਤੁਹਾਨੂੰ ਮੈਂ ਫੋਨ ਤੇ ਦਿਖਾਉਣਾ ਆ।
ਆਪਾਂ ਇਨਫਲੂਐਂਸ ਮਾਸਟਰੀ ਪੈਕੇਜ ਨੂੰ ਓਪਨ ਕਰਦੇ ਹਾਂ। ਜਿਵੇਂ ਕਿ ਇਨਫਲੂਐਂਸ ਨਾਮ ਤੋਂ ਹੀ ਪਤਾ ਲੱਗ ਰਿਹਾ ਕਿ ਕਿਵੇਂ ਆਪਾਂ ਆਪਣਾ ਇਨਫਲੂਐਂਸ ਕ੍ਰੀਏਟ ਕਰਨਾ ਆ ਸੋਸ਼ਲ ਮੀਡੀਆ ਤੇ ਜਾਂ ਲੋਕਾਂ ਤੇ। ਪਹਿਲਾ ਕੋਰਸ ਆ ਪਬਲਿਕ ਸਪੀਕਿੰਗ ਮਾਸਟਰੀ, ਫਿਰ ਆ ਕਾਪੀ ਰਾਈਟਿੰਗ ਮਾਸਟਰਮਾਈਂਡ, ਫਿਰ ਆ ਕੰਟੈਂਟ ਰਾਈਟਿੰਗ, ਫਿਰ ਆ ਪੋਡਕਾਸਟ ਮਾਸਟਰੀ, ਫਿਰ ਆ ਸੇਲਸ ਮਾਸਟਰੀ, ਕਿ ਕਿਵੇਂ ਆਪਾਂ ਆਪਣੀ ਸੇਲਸ ਨੂੰ ਬੂਸਟ ਕਰਨਾ ਆ। ਫਿਰ ਆ become a best selling author, ਮਤਲਬ ਤੁਹਾਨੂੰ ਬੁੱਕ ਲਿਖਣਾ ਵੀ ਸਿਖਾਉਂਦੇ ਆ। ਫਿਰ ਆ ਐਡਵਾਂਸ ਇੰਸਟਾਗ੍ਰਾਮ ਮਾਸਟਰਮਾਈਂਡ। ਹੁਣ ਤੁਹਾਨੂੰ ਮੈਂ ਇਹਦੇ ਅੰਦਰ ਵੀ ਦਿਖਾਉਣਾ ਆ ਕਿ ਕਿੰਨਾ ਡਿਟੇਲ ਵਿੱਚ ਇਹ ਕੰਟੈਂਟ ਹੁੰਦਾ ਆ। ਜਿਵੇਂ ਕਿ ਮੈਂ ਓਪਨ ਕਰਦਾ ਪਬਲਿਕ ਸਪੀਕਿੰਗ ਮਾਸਟਰੀ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸਾਰੀਆਂ ਵੀਡੀਓਜ਼ ਆ ਜਿਨ੍ਹਾਂ ਵਿੱਚ ਡਿਟੇਲ ਚ ਕੋਰਸਸ ਬਾਰੇ ਸਮਝਾਇਆ ਆ।
ਸੋ ਕਹਿਣ ਦਾ ਮਤਲਬ ਇਕੱਲੇ ਕੋਰਸ ਹੀ ਪ੍ਰੋਵਾਈਡ ਨਹੀਂ ਕੀਤੇ, ਉਹਨਾਂ ਨੂੰ ਡਿਟੇਲ 'ਚ ਸਮਝਾਇਆ ਵੀ ਆ ਕਿ ਕਿਵੇਂ ਤੁਸੀਂ ਉਹਦੇ ਵਿੱਚ ਮਾਸਟਰ ਕਰ ਸਕਦੇ ਹੋ ਤੇ ਆਪਦੀ ਲਾਈਫ ਵਿੱਚ ਗਰੋ ਕਰ ਸਕਦੇ ਹੋ। ਇਦਾਂ ਦੇ ਹੋਰ ਵੀ ਬੰਡਲ ਆ ਜਿਹੜੇ ਤੁਹਾਨੂੰ ਗਰੋ ਕਰਨ ਵਿੱਚ ਹੈਲਪ ਕਰਦੇ ਆ। ਸੋ ਇਹਨਾਂ ਨੂੰ ਸਿੱਖਣ ਵਾਸਤੇ ਤੁਸੀਂ ਕੈਪਸ਼ਨ ਨੂੰ ਜ਼ਰੂਰ ਪੜ੍ਹ ਲਿਓ।